ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਭਗਤ ਜੀ ਦੇ 15 ਸ਼ਬਦ ਸੰਪੂਰਨ ਹੋਏ ਸੀ ਕੱਲ੍ਹ। ਅਗਲਾ ਸ਼ਬਦ 16ਵਾਂ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ। ਆਓ ਭਗਤ ਜੀ ਬਚਨ ਕਰਦੇ ਹਨ ਜੀ। ਆਸਾ ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਿਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਭਗਤ ਜੀ ਕਹਿੰਦੇ, ਉਹ ਪਰਮੇਸ਼ਰ ਅਕਾਲ ਪੁਰਖ ਹਰ ਇੱਕ ਜੀਵ ਨੂੰ ਉਹਦੇ ਕਰਮਾਂ ਦੇ ਪਿਛਲੇ ਹਿਸਾਬ ਕਿਤਾਬ ਮੁਤਾਬਕ ਇਸ ਸੰਸਾਰ ਵਿੱਚ ਖਾਣ ਵਾਸਤੇ, ਪਹਿਨਣ ਵਾਸਤੇ, ਵਰਤਣ ਵਾਸਤੇ ਸਭ ਕੁਛ ਉਹਨੇ ਬਖਸ਼ਿਆ ਹੈ। ਕਹਿੰਦੇ ਕਈ ਐਸੇ ਜੀਵ ਹਨ। ਭਗਤ ਜੀ ਕਹਿੰਦੇ, ਕਾਹੂ ਦੀਨੇ ਪਾਟ ਪਟੰਬਰ, ਜਿਨ੍ਹਾਂ ਨੂੰ ਸੋਹਣੇ ਬਸਤਰ, ਉਹ ਕੱਪੜੇ ਬਖਸ਼ਦਾ ਹੈ ਖਾਣ ਵਾਸਤੇ, ਅਤੇ ਉਹਨਾਂ ਨੂੰ ਸੌਣ ਵਾਸਤੇ ਸੋਹਣੇ ਪਲੰਗ ਬਖਸ਼ਦਾ, ਨਵਾਰੀ ਪਲੰਗ। ਭਗਤ ਜੀ ਕਹਿੰਦੇ, ਕਾਹੂ ਦੀਨੇ ਪਾਟ ਪਟੰਬਰ, ਭਾਵ ਕਿ ਪੱਟ ਦਾ ਕੱਪੜਾ, ਜਿਹਦੇ ਉਹ ਸੋਹਣੇ ਬਸਤਰ ਪਹਿਨਦੇ ਹਨ ਜਿਹੜੇ ਅਮੀਰ ਲੋਕ ਹਨ। ਉਹ ਸਮੇਂ ਦੇ ਮੁਤਾਬਕ ਭਗਤ ਜੀ ਗੱਲ ਕਰਦੇ ਆ, ਉਹ ਸਮੇਂ ਐਸੇ ਬਸਤਰ ਹੁੰਦੇ ਸੀ। ਤੇ ਭਗਤ ਜੀ ਕਹਿੰਦੇ, ਐਸੇ ਲੋਕਾਂ ਨੂੰ ਉਹਨੇ ਸੋਹਣੇ ਨਵਾਰੀ ਪਲੰਗ ਬਖਸ਼ੇ ਹਨ। ਉਦੋਂ ਨਵਾਰ ਦੇ ਪਲੰਗ ਹੋਇਆ ਕਰਦੇ ਸੀ, ਹੁਣ ਤੇ ਆਪਣੇ ਕੋਲ ਦੂਜੇ ਪਲੰਗ ਆ ਗਏ ਹਨ। ਤੇ ਭਗਤ ਜੀ ਕਹਿੰਦੇ, ਉਹ ਕਰਮਾਂ ਦੇ ਮੁਤਾਬਕ ਰਿਜ਼ਕ ਦਿੰਦਾ ਹੈ। ਐਸੇ ਜੀਵ ਹਨ ਜਿਨ੍ਹਾਂ ਨੂੰ ਉਹਨੇ ਰਿਜ਼ਕ ਵੀ ਦਿੱਤਾ, ਸੋਹਣੇ ਬਸਤਰ ਪਹਿਨਣ ਵਾਸਤੇ ਬਖਸ਼ੇ, ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ। ਭਗਤ ਜੀ ਕਹਿੰਦੇ, ਕਈ ਐਸੇ ਹਨ, ਕਾਹੂ ਗਰੀ ਗੋਦਰੀ ਨਾਹੀ। ਕਹਿੰਦੇ ਕਈਆਂ ਕੋਲ ਪਹਿਨਣ ਵਾਸਤੇ ਚੰਗੀ ਗੋਦੜੀ ਵੀ ਨਹੀਂ ਹੈ, ਪਹਿਨਣ ਵਾਸਤੇ ਸੋਹਣੇ ਬਸਤਰ ਨਹੀਂ ਹਨ, ਸੌਣ ਵਾਸਤੇ ਸੋਹਣੀ ਜਗ੍ਹਾ ਨਹੀਂ ਹੈ। ਉਹ ਵੀ ਲੋਕ ਹਨ, ਉਹ ਵੀ ਮਨੁੱਖ ਹਨ। ਮਨੁੱਖ ਤਾਂ ਇੱਕੋ ਹੀ ਹੈ ਸੰਸਾਰ ਦੇ ਵਿੱਚ। ਤੇ ਪਿਆਰਿਓ, ਪਰ ਕਰਮਾਂ ਦੇ ਸਾਨੂੰ ਸੁੱਖ ਆਰਾਮ ਮਿਲਦੇ ਹਨ। ਭਗਤ ਜੀ ਕਹਿੰਦੇ ਕਿ ਐਸੇ ਹਨ ਜਿਨ੍ਹਾਂ ਨੂੰ ਪਾਟੀ ਹੋਈ ਚਾਦਰ ਵੀ ਨਹੀਂ ਨਸੀਬ ਹੁੰਦੀ, ਗੋਦੜੀ ਵੀ ਨਸੀਬ ਨਹੀਂ ਹੁੰਦੀ। ਉਹ ਐਸੇ ਲੋਕ ਹਨ ਜਿਹੜੇ ਘਾਹ ਫੂਸ ਤੇ ਸੌਂ ਕੇ ਵੀ ਗੁਜ਼ਾਰਾ ਕਰਦੇ ਹਨ। ਭਗਤ ਜੀ ਕਹਿੰਦੇ ਕਾਹੂ ਖਾਨ ਪਰਾਰਾ, ਪਰਾਏ ਘਰਾਂ ਤੋਂ ਮੰਗ ਕੇ ਖਾਂਦੇ ਹਨ। ਦੇਖਦੇ ਨਾ ਆਪਾਂ ਐਸੇ ਲੋਕ, ਗਰੀਬ ਲੋਕ ਵੀ ਹਨ ਜਿਹਨਾਂ ਨੂੰ ਖਾਣ ਵਾਸਤੇ ਪ੍ਰਸ਼ਾਦਾ ਵੀ ਨਸੀਬ ਨਹੀਂ ਹੁੰਦਾ, ਉਹ ਘਰਾਂ ਤੋਂ ਵਿਚਾਰੇ ਮੰਗ ਕੇ ਖਾਂਦੇ ਹਨ। ਭਗਤ ਜੀ ਕਹਿੰਦੇ ਐਸੇ ਵੀ ਹਨ, ਕਹਿੰਦੇ ਕਾਹੂ ਗਰੀ ਗੋਦਰੀ, ਕਹਿੰਦੇ ਹਨ ਜਿਹੜੀ ਜਿਵੇਂ ਆਪਾਂ ਸੋਹਣੇ ਵਿਛਾਉਣਿਆਂ ਤੇ ਸੌਂਦੇ ਹਾਂ, ਰਜਾਈਆਂ ਲੈ ਕੇ, ਕੰਬਲ ਲੈ ਕੇ, ਪਰ ਉਹਨਾਂ ਨੂੰ ਪਾਟੀ ਹੋਈ ਚਾਦਰ ਵੀ ਨਸੀਬ ਨਹੀਂ ਹੁੰਦੀ, ਐਸੇ ਵੀ ਜੀਵ ਹਨ। ਭਗਤ ਜੀ ਕਹਿੰਦੇ ਐਸੇ ਹਨ ਜਿਨ੍ਹਾਂ ਨੂੰ ਖਾਣ ਵਾਸਤੇ ਭੋਜਨ ਵੀ ਮੰਗਣਾ ਪੈਂਦਾ, ਖਾਨ ਪਰਾਰਾ, ਪਰਾਏ ਘਰਾਂ ਤੋਂ। ਕਈ ਟੀਕਾਕਾਰਾਂ ਨੇ ਇਸ ਦਾ ਅਰਥ ਕੀਤਾ ਹੈ ਕਿ ਘਾਹ ਫੂਸ ਤੇ ਸੌਂ ਕੇ ਗੁਜ਼ਾਰਾ ਕਰਨਾ। ਕਈ ਟੀਕਾਕਾਰਾਂ ਨੇ ਅਰਥ ਕੀਤਾ ਕਿ ਪਰਾਏ ਘਰਾਂ ਤੋਂ, ਪਰਾਰੇ ਤੋਂ ਭਾਵ ਵੀ ਪਰਾਇਆਂ ਤੋਂ ਮੰਗ ਕੇ ਖਾਣਾ। ਭਗਤ ਜੀ ਇੱਥੇ ਬਚਨ ਕਰਦੇ ਹਨ, ਐਰਖ ਵਾਦ ਨਾ ਕੀਜੈ ਰੇ ਮਨ। ਭਗਤ ਜੀ ਕਹਿੰਦੇ ਮਨਾ ਤੂੰ ਐਰਖ ਹੰਕਾਰ ਨਾ ਕਰ, ਈਰਖਾ, ਐਰਖ ਤੋਂ ਭਾਵ ਹੁੰਦਾ ਈਰਖਾ ਕਰਨੀ। ਐਰਖਵਾਦ, ਐਰਖ ਨਾ ਕਰ, ਈਰਖਾ ਨਾ ਕਰ, ਈਰਖਾ ਕਰਕੇ ਵਿਵਾਦ ਝਗੜਾ ਨਾ ਕਰ। ਹੇ ਮਨਾ ਤੂੰ ਝਗੜਾ ਛੱਡ ਦੇ, ਈਰਖਾ ਛੱਡ ਦੇ। ਸੋ ਕਿਰਤ ਕਰ ਕਰ ਲੀਜੈ ਰੇ ਮਨ। ਕਹਿੰਦੇ ਈਰਖਾ ਕਾਹਤੋਂ ਕਰਦਾ, ਝਗੜੇ ਕਾਹਤੋਂ ਕਰਦਾ, ਇਸ ਈਰਖਾ ਝਗੜਾ ਵਿਅਰਥ ਹੈ। ਭਗਤ ਜੀ ਕਹਿੰਦੇ ਹੇ ਮਨਾ, ਮਨ ਨੂੰ ਭਗਤ ਜੀ ਸੰਬੋਧਨ ਕਰਦੇ ਹਨ, ਮਨ ਨੂੰ ਸਿੱਖਿਆ ਦਿੰਦੇ ਹਨ। ਤੇ ਭਗਤ ਜੀ ਕਹਿੰਦੇ ਤੂੰ ਵੀ ਮਿਹਨਤ ਕਰ, ਤੂੰ ਵੀ ਦਸਾਂ ਨੋਹਾਂ ਦੀ ਕਿਰਤ ਕਰ। ਸੋ ਕਿਰਤ ਤੋਂ ਭਾਵ ਕਿਰਤ ਕਰਨੀ ਹੱਥਾਂ ਪੈਰਾਂ ਦੇ ਨਾਲ। ਭਗਤ ਜੀ ਕਹਿੰਦੇ ਤੂੰ ਵੀ ਦਸਾਂ ਨੋਹਾਂ ਦੀ ਕਮਾਈ ਕਰ, ਤੈਨੂੰ ਵੀ ਫਲ ਮਿਲ ਜਾਵੇਗਾ। ਸੋ ਕਿਰਤ ਕਰ ਕਰ ਲੀਜੈ ਰੇ ਮਨ। ਕਹਿੰਦੇ ਤੂੰ ਵੀ ਕਿਰਤ ਕਰ, ਇੱਕ ਦਿਨ ਤੈਨੂੰ ਵੀ ਮਿਹਨਤ ਦਾ ਫਲ ਮਨਾ ਪ੍ਰਾਪਤ ਹੋਵੇਗਾ। ਰਹਾਉ। ਕੁਮ੍ਹਾਰੇ ਇੱਕ ਜੋ ਮਾਟੀ ਗੁੰਦੀ, ਬਹੁ ਬਿਧ ਬਾਣੀ ਲਾਈ। ਇੱਥੇ ਉਦਾਹਰਨ ਲੈਂਦੇ ਨੇ ਭਗਤ ਜੀ, ਕਹਿੰਦੇ ਜਿਵੇਂ ਇੱਕ ਘੁਮਾਰ ਜਿਹੜਾ ਉਹ ਇੱਕੋ ਮਾਟੀ ਦੇ, ਮਿੱਟੀ ਦੇ ਭਾਂਡੇ ਬਣਾਉਂਦਾ। ਮਿੱਟੀ ਤਾਂ ਇੱਕੋ ਹੀ ਹੁੰਦੀ ਨਾ ਉਹਦੇ ਕੋਲ।
ਹੁਣ ਤਾਂ ਦੂਜੇ ਭਾਂਡਿਆਂ ਨੂੰ, ਪਹਿਲੋਂ ਕੱਚੇ ਭਾਂਡਿਆਂ ਵਿੱਚ ਹੀ ਅਸੀਂ ਸਾਰਾ ਕੁਝ ਪਾਉਂਦੇ ਸੀ। ਪਿੱਛੇ ਨਿਗਾਹ ਮਾਰੀਏ ਸਾਡੇ ਬਜ਼ੁਰਗ, ਉਦੋਂ ਕੋਈ ਐਸੇ ਭਾਂਡੇ ਨਹੀਂ ਸਨ। ਉਸ ਤੋਂ ਬਾਅਦ ਲੋਹੇ ਦੇ ਭਾਂਡੇ ਆਏ ਤੇ ਜ਼ਿਆਦਾ ਸਮਾਨ ਅਸੀਂ ਕੱਚੇ ਭਾਂਡਿਆਂ ਵਿੱਚ ਹੀ ਪਾਉਂਦੇ ਸੀ। ਘੁਮਾਰ ਲੋਕ ਭਾਂਡੇ ਗੁੰਦਦੇ ਸੀ। ਭਗਤ ਜੀ ਕਹਿੰਦੇ ਕਾਹੂੰ ਬਚਨ ਕਰਦੇ ਹਨ, ਸੋ ਕਿਰਤ ਕਰ ਕਰ ਦੀਜੇ ਕੁਮਾਰੇ ਇੱਕ ਜੋ ਮਾਟੀ ਗੁੰਦੀ। ਕਹਿੰਦੇ ਜਿਵੇਂ ਇੱਕ ਘੁਮਾਰ ਇੱਕੋ ਮਾਟੀ ਦੇ ਵਿੱਚੋਂ ਉਹਦੇ ਹੱਥ ਦੇ ਵਿੱਚ ਹੀ ਕਲਾ ਹੁੰਦੀ ਹੈ, ਉਹ ਹੱਥ ਦੇ ਨਾਲ ਹੀ ਕਈ ਤਰ੍ਹਾਂ ਦੇ ਭਾਂਡੇ ਸਾਜ ਦਿੰਦਾ, ਬਣਾ ਦਿੰਦਾ, ਕਈ ਤਰ੍ਹਾਂ ਦੇ ਬਰਤਨ ਇੱਕੋ ਮਿੱਟੀ ਦੇ, ਕਿਹਦੇ ਵਿੱਚ ਕੁਝ ਪੈਂਦਾ ਹੈ, ਕਿਸੇ ਬਰਤਨ ਵਿੱਚ ਕੁਝ ਰੱਖਿਆ ਜਾਂਦਾ ਹੈ। ਤੇ ਭਗਤ ਜੀ ਉਦਾਹਰਣ ਲੈਂਦੇ ਨੇ, ਕਹਿੰਦੇ ਕੁਮਾਰੇ ਏਕ ਜੋ ਮਾਟੀ ਗੁੰਦੀ ਬਹੁ ਬਿਧ ਬਾਣੀ ਲਾਈ। ਕਹਿੰਦੇ ਇੱਕੋ ਮਿੱਟੀ ਦੇ ਉਹ ਕਈ ਤਰ੍ਹਾਂ ਦੇ ਕਲਾ ਦੇ ਨਾਲ ਭਾਂਡੇ ਬਰਤਨ ਬਣਾ ਦਿੰਦਾ। ਕਾਹੂ ਮੈਂ ਮੋਤੀ ਮਕਤਾਹਲ ਕਾਹੂ ਬਿਆਦ ਲਗਾਈ। ਭਗਤ ਜੀ ਕਹਿੰਦੇ ਭਾਂਡੇ ਤਾਂ ਇੱਕੋ ਮਿੱਟੀ ਦੇ ਹੁੰਦੇ ਹਨ, ਪਰ ਦੇਖੋ ਪੁਰਾਤਨ ਸਮਿਆਂ 'ਚ ਅਸੀਂ ਭਾਂਡਿਆਂ ਦੇ ਵਿੱਚ ਹੀ, ਕੱਚੇ ਭਾਂਡਿਆਂ ਵਿੱਚ ਹੀ ਲੋਕ ਸਭ ਕੁਝ ਰੱਖਦੇ ਸੀ। ਸਾਡੇ ਕੋਲ ਬੈਂਕ ਨਹੀਂ ਸੀ ਉਦੋਂ। ਹੁਣ ਤਾਂ ਬੈਂਕਾਂ ਵਿੱਚ ਮਾਇਆ ਜਾਂ ਅਸੀਂ ਸੋਨਾ ਹੀਰੇ ਲੋਕ ਰੱਖਦੇ ਹਨ, ਹਰ ਚੀਜ਼ ਅਸੀਂ ਰੱਖ ਸਕਦੇ ਹਾਂ, ਪਰ ਉਦੋਂ ਲੋਕ ਘੜਿਆਂ 'ਚ ਦੱਬਦੇ ਹੁੰਦੇ ਸੀ। ਸਾਡੇ ਬਜ਼ੁਰਗ ਘੜਿਆਂ 'ਚ ਪਾ ਕੇ ਮਾਇਆ ਦੱਬਦੇ ਨਹੀਂ, ਸੋਨਾ ਦੱਬ ਦੇਣਾ, ਸ਼ਤੀਰਾਂ ਦੇ ਵਿੱਚ ਲਟਕਾ ਦੇਣਾ, ਲੁਕੋ ਦੇਣਾ। ਐਸੀਆਂ ਜਗ੍ਹਾ ਹੁੰਦੀਆਂ ਸੀ ਜਿਸੇ ਘਰਾਂ ਵਿੱਚ ਬਜ਼ੁਰਗ ਇਹ ਸਭ ਕੁਝ ਰੱਖਿਆ ਕਰਦੇ ਸੀ। ਤੇ ਭਗਤ ਜੀ ਕਹਿੰਦੇ ਭਾਂਡੇ ਤਾਂ ਸਾਰੇ ਇੱਕੋ ਘੁਮਾਰ ਦੇ ਬਣਾਏ ਹੋਏ ਹਨ, ਪਰ ਕਿਸੇ ਭਾਂਡੇ ਦੇ ਵਿੱਚ ਦੇਖੋ ਭਗਤ ਜੀ ਕਹਿੰਦੇ ਸੁੱਚੇ ਮੋਤੀ ਲੋਕ ਪਾਉਂਦੇ ਹਨ। ਕਾਹੂ ਮੈਂ ਮੋਤੀ ਮਕਤਾਹਲ, ਕਾਹੂ ਮੈਂ ਕਹਿੰਦੇ ਸ਼ਰਾਬ। ਕਹਿੰਦੇ ਕੋਈ ਉਹੀ ਭਾਂਡੇ ਉਸੇ ਮਿੱਟੀ ਦੇ ਹੁੰਦੇ ਹਨ ਜਿਨ੍ਹਾਂ ਵਿੱਚ ਮੋਤੀ ਕਿ ਸੁੰਦਰ ਚੀਜ਼ਾਂ ਪੈਂਦੀਆਂ ਹਨ, ਕੀਮਤੀ ਚੀਜ਼ਾਂ ਪੈਂਦੀਆਂ ਹਨ, ਤੇ ਕਈ ਭਾਂਡਿਆਂ ਦੇ ਵਿੱਚ ਲੋਕ ਐਸੀਆਂ ਚੀਜ਼ਾਂ ਸ਼ਰਾਬ ਵੀ ਪਾਉਂਦੇ ਹਨ, ਨਸ਼ੇ ਵੀ ਰੱਖਦੇ ਹਨ, ਤੇ ਉਹ ਭਾਂਡਿਆਂ ਦੇ ਵਿੱਚ ਜਿਹੜੀਆਂ ਵਸਤੂਆਂ ਪਾਈਆਂ ਜਾਂਦੀਆਂ ਉਹਨੂੰ ਸਰੀਰ ਦੇ ਵਿੱਚ ਰੋਗ ਪੈਦਾ ਕਰਦੀਆਂ ਨੇ, ਉਹ ਰੋਗ ਪੈਦਾ ਕਰਦੀਆਂ ਨੇ। ਭਾਂਡਾ ਪਰ ਇੱਕੋ ਮਿੱਟੀ ਦਾ, ਤੇ ਉਹ ਸਾਡੀ ਕੀ ਮਰਜ਼ੀ ਹੈ ਕਿ ਕਿਵੇਂ ਯੂਜ ਕਰਨਾ ਹੈ। ਇੱਥੋਂ ਉਦਾਹਰਨ ਲੈ ਕੇ ਭਗਤ ਜੀ ਸਾਡੇ ਭਾਂਡੇ ਬਾਰੇ ਵਰਣਨ ਕਰਦੇ ਹਨ। ਕਹਿੰਦੇ ਇਸੇ ਤਰ੍ਹਾਂ ਮਾਲਕ ਨੇ ਇੱਕੋ ਮਿੱਟੀ ਦੇ ਸਾਰੇ ਮਨੁੱਖ ਬਣਾਏ ਹਨ। ਇਹ ਜਗਤ ਦੇ ਜਿੰਨੇ ਜੀਵ ਹਨ ਪੰਜ ਤੱਤਾਂ ਦੇ ਹੀ ਨਾ ਸੀ, ਪੰਜਾਂ ਤੱਤਾਂ ਦੇ ਸਾਡੇ ਸਰੀਰਾਂ ਸਾਡੇ ਭਾਂਡੇ ਹਨ, ਪਰ ਕਿਸੇ ਭਾਂਡੇ ਦੇ ਵਿੱਚ ਉਹ ਕੀਮਤ ਰੱਖ ਦਿੰਦਾ। ਕਈ ਸਰੀਰ ਹਨ ਉਹਨਾਂ ਨੂੰ ਦੇਖੋ ਇੰਨਾ ਧਨ ਬਖਸ਼ਦਾ ਉਹ ਸੁਖੀ ਹਨ। ਕਈ ਲੋਕ ਐਸੇ ਹਨ, ਭਾਂਡੇ ਐਸੇ ਹਨ ਜਿਹੜੇ ਸ਼ਰਾਬ ਪੀ ਪੀ ਕੇ ਦੇਖੋ ਸੜਕਾਂ ਤੇ ਡਿੱਗੇ ਹੁੰਦੇ ਹਨ।
ਜਿਹੜੇ ਨਸ਼ੇ ਕਰ ਕਰਕੇ ਬਾਹਰ ਡਿੱਗਦੇ ਰਹਿੰਦੇ ਹਨ, ਲੋਕਾਂ ਨੂੰ ਗਲਤ ਬੋਲਦੇ ਹਨ, ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਨ, ਆਪਣੇ ਸਰੀਰ ਨੂੰ ਬਿਮਾਰੀਆਂ ਲਾ ਲੈਂਦੇ ਹਨ ਨਸ਼ੇ ਕਰਕੇ। ਭਗਤ ਜੀ ਕਹਿੰਦੇ ਪਰ ਹੈ ਤਾਂ ਉਹ ਵੀ ਭਾਂਡੇ ਹਨ, ਇੱਕੋ ਮਿੱਟੀ ਦੇ ਹਨ ਇਹ ਸਰੀਰ, ਪਰ ਭਗਤ ਜੀ ਕਹਿੰਦੇ ਸਾਡੇ ਕਰਮਾਂ ਦੇ ਸਾਨੂੰ ਸੁੱਖ ਅਤੇ ਦੁੱਖ ਭੋਗਣੇ ਪੈਂਦੇ ਹਨ। ਕਾਹੂ ਮੈਂ ਮੋਤੀ ਮਾ ਮਕਤਾਹਲ ਕਾਹੂ ਬਿਆਦ ਲਗਾਈ। ਕਹਿੰਦੇ ਬਿਆਦ ਤੋਂ ਭਾਵ ਸ਼ਰਾਬ, ਕਹਿੰਦੇ ਇਹਦੇ ਵਿੱਚ ਕਈਆਂ ਵਿੱਚ ਰੱਖੀ ਜਾਂਦੀ ਹੈ। ਸੋ ਮੈਂ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ। ਅੱਗੇ ਕਿਰਪਨ ਬਾਰੇ ਕਹਿੰਦੇ ਹਨ ਭਗਤ ਜੀ, ਕਿਰਪਨ ਮਨੁੱਖ ਉਹ ਹੁੰਦਾ ਸ਼ੂਮ ਮਨੁੱਖ। ਭਗਤ ਜੀ ਕਹਿੰਦੇ ਕਿਰਪਨ ਨੂੰ ਧਨ ਦਿੱਤਾ ਜੇ ਪਰਮਾਤਮਾ ਨੇ, ਉਹ ਕਿਰਪਨ ਦਾ ਕੀ ਸੁਭਾਅ ਹੁੰਦਾ? ਜਿਹੜਾ ਸ਼ੂਮ ਮਨੁੱਖ ਹੁੰਦਾ ਉਹ ਧਨ ਨੂੰ ਸਾਂਭੀ ਜਾਂਦਾ, ਉਹਦਾ ਸੁਭਾਅ ਹੁੰਦਾ, ਉਹਦੇ ਕੋਲ ਧਨ ਹੋਣ ਦੇ ਬਾਵਜੂਦ ਵੀ ਉਹ ਦੇਖੋ ਐਸੀ ਤੁਰਿਆ ਫਿਰਦਾ ਸੜਕਾਂ ਤੇ, ਉਹਨੂੰ ਆਪਾਂ ਪਛਾਣ ਨਹੀਂ ਸਕਦੇ, ਆਪਾਂ ਆਂਹਦੇ ਹਾਂ ਬਹੁਤ ਗਰੀਬ ਹੋਏਗਾ। ਉਹ ਪਾਟੇ ਬਸਤਰ, ਮੈਲੇ ਬਸਤਰ ਪਾ ਕੇ ਤੁਰਿਆ ਫਿਰਦਾ, ਉਹ ਯੂਜ਼ ਹੀ ਨਹੀਂ ਕਰਦਾ ਮਾਇਆ। ਐਵੇਂ ਹੀ ਪਹਿਲੋਂ ਦੱਬੀ ਰੱਖਦੇ ਸੀ, ਹੁਣ ਬੈਂਕਾਂ 'ਚ ਪਈ ਰਹਿੰਦੀ ਹੈ, ਬਸ ਇੰਨਾ ਕੁ ਫਰਕ ਹੈ। ਉਹ ਸ਼ੂਮ ਕਿਰਪਨ ਲੋਕ, ਕਿਰਪਨ ਮਨੁੱਖ ਜਿਹੜਾ ਹੈ, ਉਹਨੂੰ ਕਿਸੇ ਤੇ ਤਰਸ ਨਹੀਂ ਆਉਂਦਾ। ਇੱਕ ਇੱਕ ਦਮੜੀ ਪਿੱਛੇ ਕਹਿੰਦਾ ਦਮੜੀ ਮਿਲ ਜਾਵੇ, ਚਮੜੀ ਭਾਵੇਂ ਉਧੜ ਜਾਵੇ। ਉਹਦਾ ਸੁਭਾਅ ਹੁੰਦਾ, ਦਮੜੀ ਪਿੱਛੇ ਚਮੜੀ ਵੀ ਆਪਣੀ ਉਧੇੜ ਲੈਂਦਾ ਕਿ ਇੱਕ ਦਮੜੀ ਨਾ ਹੱਥ ਚੋਂ ਜਾਏ, ਚਮੜੀ ਭਾਵੇਂ ਉਖੜ ਜਾਵੇ ਮੇਰੀ। ਇਹ ਉਦਾਹਰਣ ਬਣੀ ਹੈ ਕਿਰਪਨ ਮਨੁੱਖ ਦੀ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਐਸਾ ਹੁੰਦਾ, ਉਹਦਾ ਬਾਰੇ ਭਗਤ ਜੀ ਵਰਣਨ ਕਰਦੇ ਹਨ, ਸਮੂਹੈ ਧਨ ਰਾਖਨ ਕੋ ਦੀਆ। ਕਹਿੰਦੇ ਉਹਦੇ ਧਨ ਦਾ ਬਸ ਕੋਈ ਲਾਭ ਨਹੀਂ ਹੁੰਦਾ। ਉਹ ਜਿੰਨਾ ਚਿਰ ਉਹਦੇ ਸਾਹ ਹੁੰਦੇ ਹਨ, ਜ਼ਿੰਦਗੀ ਹੁੰਦੇ ਆ, ਉਹਨੂੰ ਨਾ ਰੱਖੀ ਰੱਖਦਾ, ਦੱਬੀ ਰੱਖਦਾ, ਉਹਨਾਂ ਨੂੰ ਨਾ ਯੂਜ਼ ਕਰਦਾ, ਵਰਤਦਾ। ਉਹ ਰੱਖਦਿਆਂ ਰੱਖਦਿਆਂ ਉਹਦੀ ਜ਼ਿੰਦਗੀ ਦੇ ਸਾਹ ਨਿਕਲ ਜਾਂਦੇ ਨੇ, ਮਰ ਜਾਂਦਾ। ਤੇ ਕੀ ਹੁੰਦਾ, ਉਹ ਧਨ ਫਿਰ ਕੋਈ ਹੋਰ ਲੈ ਜਾਂਦਾ, ਉਹਦਾ ਧਨ ਕੋਈ ਹੋਰ ਵਰਤਦਾ, ਉਹਦੇ ਕਿਸੇ ਕੰਮ ਨਾ ਆਇਆ, ਨਾ ਆਪਣੇ ਸਰੀਰ ਦੇ ਕੰਮ ਆਇਆ, ਨਾ ਕਿਸੇ ਗਰੀਬ ਗਰੂਬੇ ਦੇ ਕੰਮ ਆਇਆ, ਨਾ ਉਹ ਆਪਣੇ ਪਰਿਵਾਰ ਵਿੱਚ ਵਰਤ ਸਕਿਆ, ਨਾ ਕਿਸੇ ਦੀ ਮਦਦ ਕਰ ਸਕਿਆ। ਕੀ ਇਸ ਧਨ ਦਾ ਭਗਤ ਜੀ ਕਹਿੰਦੇ ਕੋਈ ਲਾਭ ਤੇ ਨਹੀਂ ਹੋਇਆ। ਉਹ ਕਿਰਪਨ ਨੇ ਇਕੱਠਾ ਤਾਂ ਕਰ ਲਿਆ, ਪਰ ਦੇਖੋ ਮਹਾਰਾਜ ਜੀ ਦੀ ਕੈਸੀ ਲੀਲਾ ਹੈ। ਉਹ ਦੇ ਵੀ ਦਿੰਦਾ ਧਨ ਕਿਰਪਨ ਨੂੰ, ਪਰ ਉਹ ਵਰਤ ਹੀ ਨਹੀਂ ਸਕਦਾ ਸਾਰੀ ਜ਼ਿੰਦਗੀ। ਉਹਦੀ ਲੀਲਾ ਹੈ ਪਰਮਾਤਮਾ ਦੀ, ਉਹਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉਹ ਧਨ ਨੂੰ ਦੱਬੀ ਰੱਖਦਾ, ਉਹ ਦੱਬਿਆ ਦਬਾਇਆ ਕਈ ਵਾਰੀ ਰਹਿ ਜਾਂਦਾ। ਪਿਛਲੇ ਜ਼ਮਾਨਿਆਂ 'ਚ ਇਸੇ ਤਰ੍ਹਾਂ ਧਨ ਦੱਬੇ ਜਾਂਦੇ ਸੀ।
ਬਜ਼ੁਰਗ ਰੱਖੀ ਰੱਖਦੇ ਸੀ, ਨਾ ਧੀਆਂ ਪੁੱਤਰਾਂ ਨੂੰ ਦੱਸਣਾ। ਕਈ ਵਾਰੀ ਸ਼ਤੀਰਾਂ 'ਚ ਹੀ ਦੱਬੇ ਰਹਿ ਜਾਂਦੇ ਸੀ, ਕਈ ਵਾਰੀ ਟੋਇਆਂ ਵਿੱਚ ਹੀ ਦੱਬੇ ਰਹਿ ਜਾਂਦੇ ਸੀ। ਮਗਰੋਂ ਬੱਚੇ ਵਿਚਾਰੇ ਲੱਭਦੇ ਫਿਰਦੇ ਸੀ, ਸਾਡਾ ਬਜ਼ੁਰਗ ਪਤਾ ਨਹੀਂ ਕਿੱਥੇ ਦੱਬ ਗਿਆ। ਬੜਾ ਧਨ ਸੀ ਪਰ ਉਹ ਦੱਸਦਾ ਨਹੀਂ ਸੀ। ਇਹ ਗੱਲਾਂ ਆਮ ਸੁਣੀਦੀਆਂ ਸੀ ਬਚਪਨ 'ਚ। ਤੇ ਸੰਗਤ ਜੀ, ਉਹ ਦੱਬਿਆ ਦਬਾਈ ਕਈ ਵਾਰੀ ਕਾਬੂ ਨਹੀਂ ਸੀ ਹੁੰਦਾ, ਲੱਭਦਾ ਹੀ ਨਹੀਂ ਸੀ। ਕਈ ਵਾਰੀ ਬੱਚਿਆਂ ਨੂੰ ਸਾਰੀ ਜ਼ਿੰਦਗੀ ਲੱਭਦੇ ਹੀ ਰਹਿ ਜਾਂਦੇ ਸੀ, ਕਿਉਂਕਿ ਉਹ ਸਮਾਂ ਐਸਾ ਸੀ। ਤੇ ਮਹਾਰਾਜ ਜੀ ਵੀ, ਭਗਤ ਕਬੀਰ ਸਾਹਿਬ ਜੀ ਵੀ ਇਹੀ ਦ੍ਰਿਸ਼ਟਾਂਤ ਲੈਂਦੇ ਹਨ। ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੇ ਨਿਬੇਰਾ। ਭਗਤ ਜੀ ਕਹਿੰਦੇ ਜਦੋਂ ਸਿਰ ਤੇ ਜਮ ਦਾ ਡੰਡਾ ਖੜਕਦਾ, ਜਮ ਕਾ ਡੰਡ ਮੂੰਡ ਤੋਂ ਭਾਵ ਹੁੰਦਾ ਸਿਰ ਤੇ। ਭਗਤ ਜੀ ਕਹਿੰਦੇ ਜਮਾਂ ਦਾ ਖਟਕਾ ਜਦੋਂ ਡੰਡਾ ਸਿਰ ਤੇ ਆ ਵੱਜਦਾ, ਫਿਰ ਜਾਗ ਆਉਂਦੀ ਹੈ, ਫਿਰ ਪਰ ਸਮਾਂ ਨਹੀਂ ਬਚਦਾ। ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੇ ਨਿਬੇਰਾ। ਕਹਿੰਦੇ ਉਹ ਤਾਂ ਇੱਕ ਛਿਨ ਦੇ ਵਿੱਚ ਨਿਬੇੜਾ ਕਰ ਦਿੰਦਾ, ਕਿਉਂਕਿ ਉਹ ਜਮਾਂ ਦਾ ਡੰਡਾ ਜਦੋਂ ਸਿਰ ਤੇ ਖੜਕਦਾ ਹੈ ਨਾ, ਵੱਜਦਾ, ਇੱਕ ਛਿਨ ਵਿੱਚ ਲੈ ਜਾਂਦਾ। ਫਿਰ ਮਨੁੱਖ ਵੇਖੋ ਹੱਥ ਧਰੇ ਦੇ ਧਰੇ ਰਹਿ ਜਾਂਦੇ ਹਨ, ਅੱਗੇ ਭੋਜਨ ਪਿਆ ਦਾ ਪਿਆ ਰਹਿ ਜਾਂਦਾ, ਕਈ ਵਾਰੀ ਖਾਧਾ ਵੀ ਨਹੀਂ ਜਾਂਦਾ। ਤੇ ਭਗਤ ਜੀ ਕਹਿੰਦੇ ਉਹਨੇ ਤਾਂ ਇੰਤਜ਼ਾਰ ਥੋੜ੍ਹਾ ਕਰਨਾ ਹੈ, ਉਹਨੇ ਇੱਕ ਛਿਨ ਵਿੱਚ ਲੈ ਤੁਰਨਾ ਹੈ। ਹਰ ਜਨ ਉੱਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ। ਕਹਿੰਦੇ ਪਰ ਹਰੀ ਦੇ ਭਗਤ, ਚੌਥਾ ਪਦ ਦੇ ਵਿੱਚ ਜਵਾਬ ਦਿੰਦੇ ਹਨ, ਆਨਸਰ ਦਿੰਦੇ ਹਨ ਭਗਤ ਜੀ। ਕਹਿੰਦੇ ਪਰ ਹਰੀ ਦੇ ਭਗਤ ਹਰ ਜਨ ਉੱਤਮ, ਕਹਿੰਦੇ ਉਹਨਾਂ ਦੀ ਅਵਸਥਾ ਉੱਤਮ ਹੈ, ਉੱਤਮ ਹੁੰਦੇ ਹਨ ਭਗਤ ਸਦਾਵੈ, ਉਹੀ ਭਗਤ ਸਦਾਉਂਦੇ ਹਨ। ਕਹਿੰਦੇ ਉਹੀ ਸੋਭਨੀਕ ਹੁੰਦੇ ਹਨ, ਭਗਤ ਸਦਾਉਂਦੇ ਹਨ, ਜਿਹੜੇ ਜਨ ਬਣ ਕੇ ਆਪਣੀ ਆਤਮਾ ਨੂੰ ਉੱਤਮ ਕਰ ਲੈਂਦੇ ਨੇ। ਆਗਿਆ ਮਨ ਸੁਖ ਪਾਈ, ਕਹਿੰਦੇ ਉਹ ਪ੍ਰਭੂ ਦੀ, ਪਰਮੇਸ਼ਰ ਦੀ, ਹਰੀ ਦੀ ਆਗਿਆ ਨੂੰ ਮੰਨਦੇ ਹਨ ਤੇ ਸੁੱਖ ਪਾਉਂਦੇ ਹਨ। ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਭਗਤ ਜੀ ਕਹਿੰਦੇ ਉਹ ਸਦਾ ਹੀ ਜੋ ਉਹਨੂੰ ਭਾਉਂਦਾ ਹੈ ਨਾ, ਉਹ ਮਾਲਕ ਨੂੰ, ਪ੍ਰਭੂ ਨੂੰ, ਉਹਨੂੰ ਸੱਤ ਕਰਕੇ ਮੰਨ ਲੈਂਦੇ ਹਨ। ਜੋ ਤਿਸ ਭਾਵੇ ਸਤ ਕਰ ਮਾਨੇ, ਭਾਣਾ ਮਨ ਵਸਾਈ। ਕਿ ਉਹਨਾਂ ਨੂੰ ਭਾਣਾ ਮੰਨਣ ਦੀ ਜਾਚ ਆ ਜਾਂਦੀ ਹੈ। ਉਹ ਭਗਤ ਜਨ ਸਦਾ ਹੀ ਉਹਨੂੰ ਪਰਮੇਸ਼ਰ ਦੇ ਹੁਕਮ ਨੂੰ ਸੱਤ ਜਾਣਦੇ ਹਨ। ਕਹੈ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਜਿਹੜੀ ਮੇਰੀ ਮੇਰੀ ਭਗਤ ਜੀ ਕਹਿੰਦੇ ਅਸੀਂ ਕਰਦੇ ਰਹੇ ਹਾਂ ਸਾਰੀ ਜ਼ਿੰਦਗੀ, ਆ ਵੀ ਮੇਰਾ ਹੈ, ਆ ਕੁਝ ਮੇਰਾ ਹੈ। ਮਾ ਭਗਤ ਜੀ ਕਹਿੰਦੇ ਉਹ ਤਾਂ ਝੂਠ ਛਲ ਸੀ। ਕਹਿੰਦੇ ਉਹ ਤਾਂ ਛਲ ਸੀ ਸੰਸਾਰ ਦਾ, ਮਾਇਆ ਮਮਤਾ ਦਾ, ਮੋਹ ਦਾ ਛਲ ਸੀ। ਜਿੰਨੀਆਂ ਚੀਜ਼ਾਂ ਨੂੰ, ਜਿਹੜੇ ਜੀਵਾਂ ਨੂੰ, ਜਿਹੜੇ ਪਦਾਰਥਾਂ ਨੂੰ ਅਸੀਂ ਮੇਰੀ ਮੇਰੀ ਕਰਦੇ ਰਹੇ ਕਿ ਆਹ ਵੀ ਮੇਰਾ, ਇਹ ਵੀ ਮੇਰੀ ਚੀਜ਼ ਹੈ, ਇਹ ਵੀ ਮੇਰੀ ਸ਼ੈ, ਇਹੀ ਕਰਦੇ ਆ ਨਾ ਅਸੀਂ। ਇਹ ਭਗਤ ਜੀ ਕਹਿੰਦੇ ਉਹ ਤਾਂ ਕਪਟ ਸੀ। ਕਹੇ ਕਬੀਰ ਸੁਨੋ ਰੇ ਸੰਤੋ, ਮੇਰੀ ਮੇਰੀ ਝੂਠੀ। ਕਹਿੰਦੇ ਇਹ ਤਾਂ ਝੂਠੀ ਗੱਲ ਬਣ ਗਈ ਨਾ, ਇਹ ਤੇ ਝੂਠ ਹੋ ਗਿਆ। ਤੇ ਭਗਤ ਜੀ ਬਚਨ ਕਰਦਿਆਂ ਚਿਰਖਟ ਫਾਰ ਚਰਾਟਾ ਲੈ ਗਇਓ ਧਰੀ ਤਾਗਰੀ ਛੁੱਟੀ। ਇਹ ਅਖੀਰਲੀ ਤੁਕ ਵਿੱਚ ਭਗਤ ਜੀ ਸਾਰੇ ਸ਼ਬਦ ਦਾ ਜਵਾਬ ਦਿੰਦੇ ਹਨ। ਚਿਰਕਟ ਪਿੰਜਰੇ ਨੂੰ ਕਹਿੰਦੇ ਹਨ, ਫਾਰ ਕਹਿੰਦੇ ਪਿੰਜਰੇ ਨੂੰ ਫਾੜ ਕੇ, ਕਹਿੰਦੇ ਐ ਸਮਝੋ ਕਿ ਜਿਵੇਂ ਪਿੰਜਰੇ ਨੂੰ ਫਾੜ ਕੇ ਨਾ ਬਿੱਲਾ ਜਿਹੜਾ ਵਿੱਚੋਂ ਚਿੜਾ ਕੱਢ ਕੇ ਲੈ ਜੇ, ਚਰਾਟਾ ਚਿੜੇ ਨੂੰ ਕਹਿੰਦੇ ਹਨ। ਭਗਤ ਜੀ ਕਹਿੰਦੇ ਪਿੰਜਰੇ ਨੂੰ ਫਾੜ ਕੇ ਜਿਵੇਂ ਬਿੱਲਾ ਇੱਕੋ ਦਮ ਚਿੜੇ ਨੂੰ ਕੱਢ ਕੇ ਲੈ ਜਾਵੇ, ਕਹਿੰਦੇ ਉਹਦੇ ਅੱਗਰ ਜਿਹੜੀ ਹੈ ਨਾ ਛੋਟੀ ਜਿਹੀ ਕਟੋਰੀ ਰੱਖੀ ਹੁੰਦੀ ਹੈ ਪਿੰਜਰੇ ਦੇ ਵਿੱਚ, ਉਹ ਧਰੀ ਦੀ ਧਰੀ ਰਹਿ ਜਾਣੀ ਹੈ, ਉਹ ਪਈ ਦੀ ਪਈ ਰਹਿ ਜਾਣੀ ਹੈ। ਠੂਠੀ ਤੇ ਭਗਤ ਜੀ ਕਹਿੰਦੇ ਕਟੋਰੀ ਉਹ ਪਿੰਜਰੇ ਦੇ ਵਿੱਚ ਪਈ ਪਈ ਦੀ ਪਈ ਰਹਿ ਜਾਂਦੀ ਹੈ, ਪਿੰਜਰੇ ਵਿੱਚੋਂ ਬਿੱਲਾ ਜਿਹੜਾ ਨਾ, ਇਹਦਾ ਅਰਥ ਬਣਦਾ ਹੈ ਮੌਤ ਰੂਪੀ ਫਰਿਸ਼ਤਾ ਜਿਹੜਾ ਬਿੱਲਾ ਹੈ, ਕਹਿੰਦੇ ਸਰੀਰ ਰੂਪੀ ਪਿੰਜਰੇ ਦੇ ਵਿੱਚੋਂ ਇੱਕੋ ਦਮ ਚੀੜੇ ਰੂਪੀ ਇਹ ਆਤਮਾ ਨੂੰ ਕੱਢ ਕੇ ਲੈ ਜਾਂਦਾ ਹੈ। ਚੀੜਾ ਰੂਪੀ ਆਤਮਾ ਜਿਹੜੀ, ਉਹ ਮੌਤ ਦਾ ਜਿਹੜਾ ਬਿੱਲਾ, ਉਹ ਇੱਕ ਮਿੰਟ ਵਿੱਚ ਪਿੰਜਰੇ ਨੂੰ ਤੋੜ ਕੇ, ਸਰੀਰ ਨੂੰ ਤੋੜ ਕੇ ਉਹ ਜਾਂਦਾ ਹੈ, ਅੱਗੇ ਭੋਜਨ ਪਿਆ ਦਾ ਪਿਆ ਰਹਿ ਜਾਂਦਾ। ਕਹਿੰਦੇ ਵਸਤੂਆਂ ਅੱਗੇ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਹਨ, ਫਿਰ ਉਹ ਉਡੀਕਦਾ ਨਹੀਂ ਕਿ ਇਹ ਵਸਤੂ ਖਾ ਲੇ ਜਾਂ ਭੋਜਨ ਖਾ ਲੇ, ਮੈਂ ਬਾਅਦ ਚ ਲੈ ਜਾਵਾਂਗਾ। ਦੇਖੋ ਮੌਤ ਜਦੋਂ ਆਉਂਦੀ ਹੈ, ਭਗਤ ਜੀ ਦੀ ਕੈਸੀ ਧਾਰਨਾ ਹੈ, ਕਹਿੰਦੇ ਜਿਵੇਂ ਸੰਸਾਰ ਵਿੱਚ ਪਿੰਜਰੇ ਨੂੰ ਤੋੜ ਕੇ ਬਿੱਲਾ ਇੱਕ ਮਿੰਟ ਵਿੱਚ ਚਿੜੇ ਨੂੰ ਲੈ ਜਾਵੇ, ਇਸੇ ਤਰ੍ਹਾਂ ਹੀ ਕਹਿੰਦੇ ਮੌਤ ਰੂਪੀ ਬਿੱਲਾ ਜਿਹੜਾ ਹੈ, ਕਹਿੰਦੇ ਉਹ ਆਤਮਾ ਰੂਪੀ ਚਿੜੇ ਨੂੰ ਇਹ ਪਿੰਜਰੇ ਵਿੱਚੋਂ, ਸਰੀਰ ਵਿੱਚੋਂ ਇੱਕ ਸਕਿੰਟ ਲਾਂਦਾ ਕੱਢਣ ਤੇ, ਉੱਥੇ ਅੱਗੇ ਪਏ ਦੇ ਪਏ ਥਾਲ ਰਹਿ ਜਾਂਦੇ ਨੇ ਕਈ ਵਾਰੀ ਭੋਜਨ ਦੇ, ਸਾਨੂੰ ਟਾਈਮ ਹੀ ਨਹੀਂ ਮਿਲਦਾ ਖਾਣ ਨੂੰ। ਕਹਿੰਦੇ ਇਹ ਉਹ ਮਾਲਕ ਦੀ ਰਜ਼ਾ ਹੈ, ਉਹਦਾ ਹੁਕਮ ਹੈ, ਤੇ ਅਸੀਂ ਮੇਰੀ ਮੇਰੀ ਕਰਦੇ ਰਹਿੰਦੇ ਹਾਂ ਸਾਰੀ ਜ਼ਿੰਦਗੀ। ਇੱਥੇ ਤਾਂ ਕੋਈ ਚੀਜ਼ ਵੀ ਆਪਣੀ ਨਹੀਂ, ਕਈ ਵਾਰੀ ਭੋਜਨ ਵੀ ਪਿਆ ਅੱਗੇ ਦਾ ਅੱਗੇ ਰਹਿ ਜਾਂਦਾ, ਉਹ ਵੀ ਖਾ ਨਹੀਂ ਪਾਉਂਦੇ ਅਸੀਂ। ਕਈ ਵਾਰੀ ਕਈ ਮਨ ਦੇ ਵਿੱਚ ਹੀ ਉਹ ਰਹਿ ਜਾਂਦੇ ਨੇ ਸੈਂਸੇ, ਜਦੋਂ ਆਪ ਮੌਤ ਟੱਕਰਦੀ ਹੈ, ਬਾਜ ਰੂਪੀ ਮੌਤ, ਬਿੱਲਾ ਰੂਪੀ ਜਿਹੜੀ ਆ ਮੌਤ ਹੈ ਨਾ, ਕਾਲ ਹੈ, ਉਹ ਇੱਕ ਸਕਿੰਟ ਵਿੱਚ ਲੈ ਜਾਂਦਾ ਜਿੰਦ ਨੂੰ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਬਾਣੀ ਵਿਚਾਰ ਦੇ ਜੀ। ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।